ਦੇ ਵਿੱਚ ਇੱਕ ਮੈਡੀਕਲ ਸਟੋਰ ਦੀ ਦੁਕਾਨ ਤੇ ਇਕਤਾਲੀ ਇਕਤਾਲੀ ਸਾਲਾ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਹੈ ਅਤੇ ਚਾਕੂ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਡੀਐਸਪੀ ਕਰਨ ਸੰਧੂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਵੀ ਦਿੱਤੀ ਗਈ ਹੈ ਤੇ ਇਸ ਮਾਮਲੇ ਦੇ ਵਿੱਚ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਵੀ ਕਰ ਲਿੱਤਾ ਗਿਆ ਹੈ, ਜਿਨ੍ਹਾਂ ਵਿੱਚੋਂ ਇੱਕ ਆਰੋਪੀ ਅੰਮ੍ਰਿਤਸਰ ਦਾ ਅਤੇ ਦੋ ਨੌਜਵਾਨ ਕੁਰਾਲੀ ਦੇ ਵਾਰਡ ਨੰਬਰ ਚੌਦਾਂ ਦੇ ਰਹਿਣ ਵਾਲੇ ਨੇ। ਡੀਐਸਪੀ ਕਰਨ ਸੰਧੂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਹਿਲ ਅਤੇ ਰਵੀ ਕੁਮਾਰ, ਜੋ ਕਿ ਕੁਰਾਲੀ ਦੇ ਵਾਰਡ ਨੰਬਰ ਚੌਦਾਂ ਦੇ ਰਹਿਣ ਵਾਲੇ ਨੇ, ਇਹਨਾਂ ਆਰੋਪੀਆਂ ਨੂੰ ਕਾਬੂ ਕੀਤਾ ਗਿਆ ਹੈ ਅਤੇ ਇਹਨਾਂ ਦਾ ਤੀਸਰਾ ਸਾਥੀ, ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਉਸ ਨੂੰ ਕਾਬੂ ਕੀਤਾ ਗਿਆ ਹੈ। ਕੀ ਕਹਿਣਾ ਹੈ ਡੀਐਸਪੀ ਕਰਨ ਸੰਧੂ ਦਾ ਵੀ, ਜੋ ਕਿ ਇਸ ਪੂਰੇ ਮਾਮਲੇ ਬਾਰੇ ਜਾਣਕਾਰੀ ਦੇ ਰਹੇ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਕੱਲ ਮਿਤੀ ਪੱਚੀ ਪੱਚੀ ਜੁਲਾਈ ਨੂੰ ਅ, ਥਾਣਾ ਬਲੌਂਗੀ ਦੇ ਏਰੀਏ 'ਚ ਇੱਕ ਇਨਸੀਡੈਂਟ ਰਿਪੋਰਟ ਹੋਇਆ, ਜਿੱਥੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਸਰਬਜੀਤ ਸਿੰਘ ਦਾ ਜਿਹੜਾ ਨੌਜਵਾਨ, ਉਸ ਦਾ ਅ, ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਸੰਬੰਧੀ ਮੁਕੱਦਮਾ ਨੰਬਰ ਇੱਕ ਸੌ ਚੌਂਹਠ ਬਟਾ ਪੱਚੀ ਥਾਣਾ ਬਲੌਂਗੀ ਦਰਜ ਰਜਿਸਟਰ ਕਰਕੇ ਅਸੀਂ ਜਿਹੜੀ ਤਫਤੀਸ਼ ਆਰੰਭ ਕੀਤੀ ਸੀ। ਉਸ ਦੇ ਵਿੱਚ ਥਾਣਾ ਬਲੌਂਗੀ ਦੀ team inspector Kulwant Singh S H O Balongi ਦੇ ਅਹ, ਦੀ ਨਿਗਰਾਨੀ 'ਚ ਵੱਖ-ਵੱਖ ਟੀਮਾਂ ਗਠਿਤ ਕਰਕੇ ਜਿਹੜਾ ਇਸ ਕ੍ਰਾਈਮ ਨੂੰ ਡਿਟੈਕਟ ਕਰਨ ਲਈ ਅਸੀਂ ਸੀਸੀਟੀਵੀ ਫੁਟੇਜ ਤੇ ਆਸ-ਪਾਸ ਤੋਂ ਹਿਊਮਨ ਇੰਟੈਲੀਜੈਂਸ ਦੀ ਮਦਦ ਦੇ ਨਾਲ ਜਿਹੜੇ ਤਿੰਨ ਦੋਸ਼ੀ ਸੀ ਇਸ ਵਾਰਦਾਤ 'ਚ ਇਨਵੋਲਵ ਜਿਹੜੇ ਸੀ, ਉਹਨਾਂ ਤਿੰਨਾਂ ਨੂੰ ਕੁਝ ਘੰਟਿਆਂ 'ਚ ਹੀ ਅਸੀਂ ਆਇਡੈਂਟੀਫਾਈ ਕਰ ਲਿਆ ਸੀ, ਜਿਨ੍ਹਾਂ ਦੇ ਨਾਮ ਇੱਕ ਰਵੀ ਤੇ ਇੱਕ ਸਾਹਿਲ, ਜੋ ਕਿ ਕੁਰਾਲੀ ਦੇ ਰਹਿਣ ਵਾਲੇ ਨੇ, ਤੇ ਇੱਕ ਬਲਰਾਜ ਨਾਮ ਦਾ ਦੋਸ਼ੀ ਜੋ ਪਿੱਛੋਂ ਅੰਮ੍ਰਿਤਸਰ ਦਾ ਰਹਿਣ ਵਾਲਾ। ਇਹਨਾਂ ਤਿੰਨਾਂ ਨੂੰ ਅਸੀਂ ਕੁਝ ਘੰਟਿਆਂ 'ਚ ਜਿਹੜਾ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋਏ ਹਾਂ। ਦੋ ਦੋਸ਼ੀਆਂ ਦੀ ਗ੍ਰਿਫਤਾਰੀ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਕੀਤੀ ਹੈ ਤੇ ਇੱਕ ਦੀ ਕੁਰਾਲੀ ਤੋਂ ਕੀਤੀ ਹੈ। ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਇਹਨਾਂ ਤੋਂ ਹੁਣ ਡੂੰਘਾਈ ਨਾਲ ਫਰਦਰ ਪੁੱਛਗਿੱਛ ਕੀਤੀ ਜਾਏਗੀ ਤੇ ਜਿਹੜਾ ਮਰਡਰ ਵਿੱਚ ਇਹਨਾਂ ਨੇ ਵੈਪਨ ਯੂਜ਼ ਕੀਤਾ, ਉਹ ਰਿਕਵਰ ਕੀਤਾ ਜਾਏਗਾ।
ਬਲੌਂਗੀ ਦੇ ਵਿੱਚ ਇੱਕ ਮੈਡੀਕਲ ਸਟੋਰ ਦੀ ਦੁਕਾਨ ਤੇ ਇਕਤਾਲੀ ਇਕਤਾਲੀ ਸਾਲਾ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਹੈ ਅਤੇ ਚਾਕੂ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਡੀਐਸਪੀ ਕਰਨ ਸੰਧੂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਵੀ ਦਿੱਤੀ ਗਈ ਹੈ ਤੇ ਇਸ ਮਾਮਲੇ ਦੇ ਵਿੱਚ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਵੀ ਕਰ ਲਿੱਤਾ ਗਿਆ ਹੈ, ਜਿਨ੍ਹਾਂ ਵਿੱਚੋਂ ਇੱਕ ਆਰੋਪੀ ਅੰਮ੍ਰਿਤਸਰ ਦਾ ਅਤੇ ਦੋ ਨੌਜਵਾਨ ਕੁਰਾਲੀ ਦੇ ਵਾਰਡ ਨੰਬਰ ਚੌਦਾਂ ਦੇ ਰਹਿਣ ਵਾਲੇ ਨੇ। ਡੀਐਸਪੀ ਕਰਨ ਸੰਧੂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਹਿਲ ਅਤੇ ਰਵੀ ਕੁਮਾਰ, ਜੋ ਕਿ ਕੁਰਾਲੀ ਦੇ ਵਾਰਡ ਨੰਬਰ ਚੌਦਾਂ ਦੇ ਰਹਿਣ ਵਾਲੇ ਨੇ, ਇਹਨਾਂ ਆਰੋਪੀਆਂ ਨੂੰ ਕਾਬੂ ਕੀਤਾ ਗਿਆ ਹੈ ਅਤੇ ਇਹਨਾਂ ਦਾ ਤੀਸਰਾ ਸਾਥੀ, ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਉਸ ਨੂੰ ਕਾਬੂ ਕੀਤਾ ਗਿਆ ਹੈ। ਕੀ ਕਹਿਣਾ ਹੈ ਡੀਐਸਪੀ ਕਰਨ ਸੰਧੂ ਦਾ ਵੀ, ਜੋ ਕਿ ਇਸ ਪੂਰੇ ਮਾਮਲੇ ਬਾਰੇ ਜਾਣਕਾਰੀ ਦੇ ਰਹੇ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਕੱਲ ਮਿਤੀ ਪੱਚੀ ਪੱਚੀ ਜੁਲਾਈ ਨੂੰ ਅ, ਥਾਣਾ ਬਲੌਂਗੀ ਦੇ ਏਰੀਏ 'ਚ ਇੱਕ ਇਨਸੀਡੈਂਟ ਰਿਪੋਰਟ ਹੋਇਆ, ਜਿੱਥੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਸਰਬਜੀਤ ਸਿੰਘ ਦਾ ਜਿਹੜਾ ਨੌਜਵਾਨ, ਉਸ ਦਾ ਅ, ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਸੰਬੰਧੀ ਮੁਕੱਦਮਾ ਨੰਬਰ ਇੱਕ ਸੌ ਚੌਂਹਠ ਬਟਾ ਪੱਚੀ ਥਾਣਾ ਬਲੌਂਗੀ ਦਰਜ ਰਜਿਸਟਰ ਕਰਕੇ ਅਸੀਂ ਜਿਹੜੀ ਤਫਤੀਸ਼ ਆਰੰਭ ਕੀਤੀ ਸੀ। ਉਸ ਦੇ ਵਿੱਚ ਥਾਣਾ ਬਲੌਂਗੀ ਦੀ team inspector Kulwant Singh S H O Balongi ਦੇ ਅਹ, ਦੀ ਨਿਗਰਾਨੀ 'ਚ ਵੱਖ-ਵੱਖ ਟੀਮਾਂ ਗਠਿਤ ਕਰਕੇ ਜਿਹੜਾ ਇਸ ਕ੍ਰਾਈਮ ਨੂੰ ਡਿਟੈਕਟ ਕਰਨ ਲਈ ਅਸੀਂ ਸੀਸੀਟੀਵੀ ਫੁਟੇਜ ਤੇ ਆਸ-ਪਾਸ ਤੋਂ ਹਿਊਮਨ ਇੰਟੈਲੀਜੈਂਸ ਦੀ ਮਦਦ ਦੇ ਨਾਲ ਜਿਹੜੇ ਤਿੰਨ ਦੋਸ਼ੀ ਸੀ ਇਸ ਵਾਰਦਾਤ 'ਚ ਇਨਵੋਲਵ ਜਿਹੜੇ ਸੀ, ਉਹਨਾਂ ਤਿੰਨਾਂ ਨੂੰ ਕੁਝ ਘੰਟਿਆਂ 'ਚ ਹੀ ਅਸੀਂ ਆਇਡੈਂਟੀਫਾਈ ਕਰ ਲਿਆ ਸੀ, ਜਿਨ੍ਹਾਂ ਦੇ ਨਾਮ ਇੱਕ ਰਵੀ ਤੇ ਇੱਕ ਸਾਹਿਲ, ਜੋ ਕਿ ਕੁਰਾਲੀ ਦੇ ਰਹਿਣ ਵਾਲੇ ਨੇ, ਤੇ ਇੱਕ ਬਲਰਾਜ ਨਾਮ ਦਾ ਦੋਸ਼ੀ ਜੋ ਪਿੱਛੋਂ ਅੰਮ੍ਰਿਤਸਰ ਦਾ ਰਹਿਣ ਵਾਲਾ। ਇਹਨਾਂ ਤਿੰਨਾਂ ਨੂੰ ਅਸੀਂ ਕੁਝ ਘੰਟਿਆਂ 'ਚ ਜਿਹੜਾ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋਏ ਹਾਂ। ਦੋ ਦੋਸ਼ੀਆਂ ਦੀ ਗ੍ਰਿਫਤਾਰੀ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਕੀਤੀ ਹੈ ਤੇ ਇੱਕ ਦੀ ਕੁਰਾਲੀ ਤੋਂ ਕੀਤੀ ਹੈ। ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਇਹਨਾਂ ਤੋਂ ਹੁਣ ਡੂੰਘਾਈ ਨਾਲ ਫਰਦਰ ਪੁੱਛਗਿੱਛ ਕੀਤੀ ਜਾਏਗੀ ਤੇ ਜਿਹੜਾ ਮਰਡਰ ਵਿੱਚ ਇਹਨਾਂ ਨੇ ਵੈਪਨ ਯੂਜ਼ ਕੀਤਾ, ਉਹ ਰਿਕਵਰ ਕੀਤਾ ਜਾਏਗਾ।
ਬਲੌਂਗੀ ਦੇ ਵਿੱਚ ਇੱਕ ਮੈਡੀਕਲ ਸਟੋਰ ਦੀ ਦੁਕਾਨ ਤੇ ਇਕਤਾਲੀ ਇਕਤਾਲੀ ਸਾਲਾ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਹੈ ਅਤੇ ਚਾਕੂ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਡੀਐਸਪੀ ਕਰਨ ਸੰਧੂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਵੀ ਦਿੱਤੀ ਗਈ ਹੈ ਤੇ ਇਸ ਮਾਮਲੇ ਦੇ ਵਿੱਚ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਵੀ ਕਰ ਲਿੱਤਾ ਗਿਆ ਹੈ, ਜਿਨ੍ਹਾਂ ਵਿੱਚੋਂ ਇੱਕ ਆਰੋਪੀ ਅੰਮ੍ਰਿਤਸਰ ਦਾ ਅਤੇ ਦੋ ਨੌਜਵਾਨ ਕੁਰਾਲੀ ਦੇ ਵਾਰਡ ਨੰਬਰ ਚੌਦਾਂ ਦੇ ਰਹਿਣ ਵਾਲੇ ਨੇ। ਡੀਐਸਪੀ ਕਰਨ ਸੰਧੂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਹਿਲ ਅਤੇ ਰਵੀ ਕੁਮਾਰ, ਜੋ ਕਿ ਕੁਰਾਲੀ ਦੇ ਵਾਰਡ ਨੰਬਰ ਚੌਦਾਂ ਦੇ ਰਹਿਣ ਵਾਲੇ ਨੇ, ਇਹਨਾਂ ਆਰੋਪੀਆਂ ਨੂੰ ਕਾਬੂ ਕੀਤਾ ਗਿਆ ਹੈ ਅਤੇ ਇਹਨਾਂ ਦਾ ਤੀਸਰਾ ਸਾਥੀ, ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਉਸ ਨੂੰ ਕਾਬੂ ਕੀਤਾ ਗਿਆ ਹੈ। ਕੀ ਕਹਿਣਾ ਹੈ ਡੀਐਸਪੀ ਕਰਨ ਸੰਧੂ ਦਾ ਵੀ ਜੋ ਕਿ ਇਸ ਪੂਰੇ ਮਾਮਲੇ ਬਾਰੇ ਜਾਣਕਾਰੀ ਦੇ ਰਹੇ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਕੱਲ ਮਿਤੀ ਪੱਚੀ ਪੱਚੀ ਜੁਲਾਈ ਨੂੰ ਅ, ਥਾਣਾ ਬਲੌਂਗੀ ਦੇ ਏਰੀਏ 'ਚ ਇੱਕ ਇਨਸੀਡੈਂਟ ਰਿਪੋਰਟ ਹੋਇਆ, ਜਿੱਥੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਸਰਬਜੀਤ ਸਿੰਘ ਦਾ ਜਿਹੜਾ ਨੌਜਵਾਨ, ਉਸ ਦਾ ਅ, ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਸੰਬੰਧੀ ਮੁਕੱਦਮਾ ਨੰਬਰ ਇੱਕ ਸੌ ਚੌਂਹਠ ਬਟਾ ਪੱਚੀ ਥਾਣਾ ਬਲੌਂਗੀ ਦਰਜ ਰਜਿਸਟਰ ਕਰਕੇ ਅਸੀਂ ਜਿਹੜੀ ਤਫਤੀਸ਼ ਆਰੰਭ ਕੀਤੀ ਸੀ। ਉਸ ਦੇ ਵਿੱਚ ਥਾਣਾ ਬਲੌਂਗੀ ਦੀ team inspector Kulwant Singh S H O Balongi ਦੇ ਅਹ, ਦੀ ਨਿਗਰਾਨੀ 'ਚ ਵੱਖ-ਵੱਖ ਟੀਮਾਂ ਗਠਿਤ ਕਰਕੇ ਜਿਹੜਾ ਇਸ ਕ੍ਰਾਈਮ ਨੂੰ ਡਿਟੈਕਟ ਕਰਨ ਲਈ ਅਸੀਂ ਸੀਸੀਟੀਵੀ ਫੁਟੇਜ ਤੇ ਆਸ-ਪਾਸ ਤੋਂ ਹਿਊਮਨ ਇੰਟੈਲੀਜੈਂਸ ਦੀ ਮਦਦ ਦੇ ਨਾਲ ਜਿਹੜੇ ਤਿੰਨ ਦੋਸ਼ੀ ਸੀ ਇਸ ਵਾਰਦਾਤ 'ਚ ਇਨਵੋਲਵ ਜਿਹੜੇ ਸੀ, ਉਹਨਾਂ ਤਿੰਨਾਂ ਨੂੰ ਕੁਝ ਘੰਟਿਆਂ 'ਚ ਹੀ ਅਸੀਂ ਆਇਡੈਂਟੀਫਾਈ ਕਰ ਲਿਆ ਸੀ, ਜਿਨ੍ਹਾਂ ਦੇ ਨਾਮ ਇੱਕ ਰਵੀ ਤੇ ਇੱਕ ਸਾਹਿਲ, ਜੋ ਕਿ ਕੁਰਾਲੀ ਦੇ ਰਹਿਣ ਵਾਲੇ ਨੇ, ਤੇ ਇੱਕ ਬਲਰਾਜ ਨਾਮ ਦਾ ਦੋਸ਼ੀ ਜੋ ਪਿੱਛੋਂ ਅੰਮ੍ਰਿਤਸਰ ਦਾ ਰਹਿਣ ਵਾਲਾ।
ਇਹਨਾਂ ਤਿੰਨਾਂ ਨੂੰ ਅਸੀਂ ਕੁਝ ਘੰਟਿਆਂ 'ਚ ਜਿਹੜਾ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋਏ ਹਾਂ। ਦੋ ਦੋਸ਼ੀਆਂ ਦੀ ਗ੍ਰਿਫਤਾਰੀ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਕੀਤੀ ਹੈ ਤੇ ਇੱਕ ਦੀ ਕੁਰਾਲੀ ਤੋਂ ਕੀਤੀ ਹੈ। ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਇਹਨਾਂ ਤੋਂ ਹੁਣ ਡੂੰਘਾਈ ਨਾਲ ਫਰਦਰ ਪੁੱਛਗਿੱਛ ਕੀਤੀ ਜਾਏਗੀ ਤੇ ਜਿਹੜਾ ਮਰਡਰ ਵਿੱਚ ਇਹਨਾਂ ਨੇ ਵੈਪਨ ਯੂਜ਼ ਕੀਤਾ, ਉਹ ਰਿਕਵਰ ਕੀਤਾ ਜਾਏਗਾ।
ਬਲੌਂਗੀ ਦੇ ਵਿੱਚ ਇੱਕ ਮੈਡੀਕਲ ਸਟੋਰ ਦੀ ਦੁਕਾਨ ਤੇ ਇਕਤਾਲੀ ਇਕਤਾਲੀ ਸਾਲਾ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਹੈ ਅਤੇ ਚਾਕੂ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਡੀਐਸਪੀ ਕਰਨ ਸੰਧੂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਵੀ ਦਿੱਤੀ ਗਈ ਹੈ ਤੇ ਇਸ ਮਾਮਲੇ ਦੇ ਵਿੱਚ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਵੀ ਕਰ ਲਿੱਤਾ ਗਿਆ ਹੈ, ਜਿਨ੍ਹਾਂ ਵਿੱਚੋਂ ਇੱਕ ਆਰੋਪੀ ਅੰਮ੍ਰਿਤਸਰ ਦਾ ਅਤੇ ਦੋ ਨੌਜਵਾਨ ਕੁਰਾਲੀ ਦੇ ਵਾਰਡ ਨੰਬਰ ਚੌਦਾਂ ਦੇ ਰਹਿਣ ਵਾਲੇ ਨੇ। ਡੀਐਸਪੀ ਕਰਨ ਸੰਧੂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਹਿਲ ਅਤੇ ਰਵੀ ਕੁਮਾਰ, ਜੋ ਕਿ ਕੁਰਾਲੀ ਦੇ ਵਾਰਡ ਨੰਬਰ ਚੌਦਾਂ ਦੇ ਰਹਿਣ ਵਾਲੇ ਨੇ, ਇਹਨਾਂ ਆਰੋਪੀਆਂ ਨੂੰ ਕਾਬੂ ਕੀਤਾ ਗਿਆ ਹੈ ਅਤੇ ਇਹਨਾਂ ਦਾ ਤੀਸਰਾ ਸਾਥੀ, ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਉਸ ਨੂੰ ਕਾਬੂ ਕੀਤਾ ਗਿਆ ਹੈ। ਕੀ ਕਹਿਣਾ ਹੈ ਡੀਐਸਪੀ ਕਰਨ ਸੰਧੂ ਦਾ ਵੀ, ਜੋ ਕਿ ਇਸ ਪੂਰੇ ਮਾਮਲੇ ਬਾਰੇ ਜਾਣਕਾਰੀ ਦੇ ਰਹੇ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਕੱਲ ਮਿਤੀ ਪੱਚੀ ਪੱਚੀ ਜੁਲਾਈ ਨੂੰ ਅ, ਥਾਣਾ ਬਲੌਂਗੀ ਦੇ ਏਰੀਏ 'ਚ ਇੱਕ ਇਨਸੀਡੈਂਟ ਰਿਪੋਰਟ ਹੋਇਆ, ਜਿੱਥੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਸਰਬਜੀਤ ਸਿੰਘ ਦਾ ਜਿਹੜਾ ਨੌਜਵਾਨ, ਉਸ ਦਾ ਅ, ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਸੰਬੰਧੀ ਮੁਕੱਦਮਾ ਨੰਬਰ ਇੱਕ ਸੌ ਚੌਂਹਠ ਬਟਾ ਪੱਚੀ ਥਾਣਾ ਬਲੌਂਗੀ ਦਰਜ ਰਜਿਸਟਰ ਕਰਕੇ ਅਸੀਂ ਜਿਹੜੀ ਤਫਤੀਸ਼ ਆਰੰਭ ਕੀਤੀ ਸੀ। ਉਸ ਦੇ ਵਿੱਚ ਥਾਣਾ ਬਲੌਂਗੀ ਦੀ team inspector Kulwant Singh S H O Balongi ਦੇ ਅਹ, ਦੀ ਨਿਗਰਾਨੀ 'ਚ ਵੱਖ-ਵੱਖ ਟੀਮਾਂ ਗਠਿਤ ਕਰਕੇ ਜਿਹੜਾ ਇਸ ਕ੍ਰਾਈਮ ਨੂੰ ਡਿਟੈਕਟ ਕਰਨ ਲਈ ਅਸੀਂ ਸੀਸੀਟੀਵੀ ਫੁਟੇਜ ਤੇ ਆਸ-ਪਾਸ ਤੋਂ ਹਿਊਮਨ ਇੰਟੈਲੀਜੈਂਸ ਦੀ ਮਦਦ ਦੇ ਨਾਲ ਜਿਹੜੇ ਤਿੰਨ ਦੋਸ਼ੀ ਸੀ ਇਸ ਵਾਰਦਾਤ 'ਚ ਇਨਵੋਲਵ ਜਿਹੜੇ ਸੀ, ਉਹਨਾਂ ਤਿੰਨਾਂ ਨੂੰ ਕੁਝ ਘੰਟਿਆਂ 'ਚ ਹੀ ਅਸੀਂ ਆਇਡੈਂਟੀਫਾਈ ਕਰ ਲਿਆ ਸੀ, ਜਿਨ੍ਹਾਂ ਦੇ ਨਾਮ ਇੱਕ ਰਵੀ ਤੇ ਇੱਕ ਸਾਹਿਲ, ਜੋ ਕਿ ਕੁਰਾਲੀ ਦੇ ਰਹਿਣ ਵਾਲੇ ਨੇ, ਤੇ ਇੱਕ ਬਲਰਾਜ ਨਾਮ ਦਾ ਦੋਸ਼ੀ ਜੋ ਪਿੱਛੋਂ ਅੰਮ੍ਰਿਤਸਰ ਦਾ ਰਹਿਣ ਵਾਲਾ। ਇਹਨਾਂ ਤਿੰਨਾਂ ਨੂੰ ਅਸੀਂ ਕੁਝ ਘੰਟਿਆਂ 'ਚ ਜਿਹੜਾ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋਏ ਹਾਂ। ਦੋ ਦੋਸ਼ੀਆਂ ਦੀ ਗ੍ਰਿਫਤਾਰੀ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਕੀਤੀ ਹੈ ਤੇ ਇੱਕ ਦੀ ਕੁਰਾਲੀ ਤੋਂ ਕੀਤੀ ਹੈ। ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਇਹਨਾਂ ਤੋਂ ਹੁਣ ਡੂੰਘਾਈ ਨਾਲ ਫਰਦਰ ਪੁੱਛਗਿੱਛ ਕੀਤੀ ਜਾਏਗੀ ਤੇ ਜਿਹੜਾ ਮਰਡਰ ਵਿੱਚ ਇਹਨਾਂ ਨੇ ਵੈਪਨ ਯੂਜ਼ ਕੀਤਾ, ਉਹ ਰਿਕਵਰ ਕੀਤਾ ਜਾਏਗਾ।
ਬਲੌਂਗੀ ਦੇ ਵਿੱਚ ਇੱਕ ਮੈਡੀਕਲ ਸਟੋਰ ਦੀ ਦੁਕਾਨ ਤੇ ਇਕਤਾਲੀ ਇਕਤਾਲੀ ਸਾਲਾ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਹੈ ਅਤੇ ਚਾਕੂ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਡੀਐਸਪੀ ਕਰਨ ਸੰਧੂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਵੀ ਦਿੱਤੀ ਗਈ ਹੈ ਤੇ ਇਸ ਮਾਮਲੇ ਦੇ ਵਿੱਚ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਵੀ ਕਰ ਲਿੱਤਾ ਗਿਆ ਹੈ, ਜਿਨ੍ਹਾਂ ਵਿੱਚੋਂ ਇੱਕ ਆਰੋਪੀ ਅੰਮ੍ਰਿਤਸਰ ਦਾ ਅਤੇ ਦੋ ਨੌਜਵਾਨ ਕੁਰਾਲੀ ਦੇ ਵਾਰਡ ਨੰਬਰ ਚੌਦਾਂ ਦੇ ਰਹਿਣ ਵਾਲੇ ਨੇ।
ਡੀਐਸਪੀ ਕਰਨ ਸੰਧੂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਹਿਲ ਅਤੇ ਰਵੀ ਕੁਮਾਰ, ਜੋ ਕਿ ਕੁਰਾਲੀ ਦੇ ਵਾਰਡ ਨੰਬਰ ਚੌਦਾਂ ਦੇ ਰਹਿਣ ਵਾਲੇ ਨੇ, ਇਹਨਾਂ ਆਰੋਪੀਆਂ ਨੂੰ ਕਾਬੂ ਕੀਤਾ ਗਿਆ ਹੈ ਅਤੇ ਇਹਨਾਂ ਦਾ ਤੀਸਰਾ ਸਾਥੀ, ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਉਸ ਨੂੰ ਕਾਬੂ ਕੀਤਾ ਗਿਆ ਹੈ। ਕੀ ਕਹਿਣਾ ਹੈ ਡੀਐਸਪੀ ਕਰਨ ਸੰਧੂ ਦਾ ਵੀ ਜੋ ਕਿ ਇਸ ਪੂਰੇ ਮਾਮਲੇ ਬਾਰੇ ਜਾਣਕਾਰੀ ਦੇ ਰਹੇ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਕੱਲ ਮਿਤੀ ਪੱਚੀ ਪੱਚੀ ਜੁਲਾਈ ਨੂੰ ਅ, ਥਾਣਾ ਬਲੌਂਗੀ ਦੇ ਏਰੀਏ 'ਚ ਇੱਕ ਇਨਸੀਡੈਂਟ ਰਿਪੋਰਟ ਹੋਇਆ, ਜਿੱਥੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਸਰਬਜੀਤ ਸਿੰਘ ਦਾ ਜਿਹੜਾ ਨੌਜਵਾਨ, ਉਸ ਦਾ ਅ, ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਸੰਬੰਧੀ ਮੁਕੱਦਮਾ ਨੰਬਰ ਇੱਕ ਸੌ ਚੌਂਹਠ ਬਟਾ ਪੱਚੀ ਥਾਣਾ ਬਲੌਂਗੀ ਦਰਜ ਰਜਿਸਟਰ ਕਰਕੇ ਅਸੀਂ ਜਿਹੜੀ ਤਫਤੀਸ਼ ਆਰੰਭ ਕੀਤੀ ਸੀ। ਉਸ ਦੇ ਵਿੱਚ ਥਾਣਾ ਬਲੌਂਗੀ ਦੀ team inspector Kulwant Singh S H O Balongi ਦੇ ਅਹ, ਦੀ ਨਿਗਰਾਨੀ 'ਚ ਵੱਖ-ਵੱਖ ਟੀਮਾਂ ਗਠਿਤ ਕਰਕੇ ਜਿਹੜਾ ਇਸ ਕ੍ਰਾਈਮ ਨੂੰ ਡਿਟੈਕਟ ਕਰਨ ਲਈ ਅਸੀਂ ਸੀਸੀਟੀਵੀ ਫੁਟੇਜ ਤੇ ਆਸ-ਪਾਸ ਤੋਂ ਹਿਊਮਨ ਇੰਟੈਲੀਜੈਂਸ ਦੀ ਮਦਦ ਦੇ ਨਾਲ ਜਿਹੜੇ ਤਿੰਨ ਦੋਸ਼ੀ ਸੀ ਇਸ ਵਾਰਦਾਤ 'ਚ ਇਨਵੋਲਵ ਜਿਹੜੇ ਸੀ, ਉਹਨਾਂ ਤਿੰਨਾਂ ਨੂੰ ਕੁਝ ਘੰਟਿਆਂ 'ਚ ਹੀ ਅਸੀਂ ਆਇਡੈਂਟੀਫਾਈ ਕਰ ਲਿਆ ਸੀ, ਜਿਨ੍ਹਾਂ ਦੇ ਨਾਮ ਇੱਕ ਰਵੀ ਤੇ ਇੱਕ ਸਾਹਿਲ, ਜੋ ਕਿ ਕੁਰਾਲੀ ਦੇ ਰਹਿਣ ਵਾਲੇ ਨੇ, ਤੇ ਇੱਕ ਬਲਰਾਜ ਨਾਮ ਦਾ ਦੋਸ਼ੀ ਜੋ ਪਿੱਛੋਂ ਅੰਮ੍ਰਿਤਸਰ ਦਾ ਰਹਿਣ ਵਾਲਾ। ਇਹਨਾਂ ਤਿੰਨਾਂ ਨੂੰ ਅਸੀਂ ਕੁਝ ਘੰਟਿਆਂ 'ਚ ਜਿਹੜਾ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋਏ ਹਾਂ। ਦੋ ਦੋਸ਼ੀਆਂ ਦੀ ਗ੍ਰਿਫਤਾਰੀ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਕੀਤੀ ਹੈ ਤੇ ਇੱਕ ਦੀ ਕੁਰਾਲੀ ਤੋਂ ਕੀਤੀ ਹੈ। ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਇਹਨਾਂ ਤੋਂ ਹੁਣ ਡੂੰਘਾਈ ਨਾਲ ਫਰਦਰ ਪੁੱਛਗਿੱਛ ਕੀਤੀ ਜਾਏਗੀ ਤੇ ਜਿਹੜਾ ਮਰਡਰ ਵਿੱਚ ਇਹਨਾਂ ਨੇ ਵੈਪਨ ਯੂਜ਼ ਕੀਤਾ, ਉਹ ਰਿਕਵਰ ਕੀਤਾ ਜਾਏਗਾ।
ਬਲੌਂਗੀ ਦੇ ਵਿੱਚ ਇੱਕ ਮੈਡੀਕਲ ਸਟੋਰ ਦੀ ਦੁਕਾਨ ਤੇ ਇਕਤਾਲੀ ਇਕਤਾਲੀ ਸਾਲਾ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਹੈ ਅਤੇ ਚਾਕੂ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਡੀਐਸਪੀ ਕਰਨ ਸੰਧੂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਵੀ ਦਿੱਤੀ ਗਈ ਹੈ ਤੇ ਇਸ ਮਾਮਲੇ ਦੇ ਵਿੱਚ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਵੀ ਕਰ ਲਿੱਤਾ ਗਿਆ ਹੈ, ਜਿਨ੍ਹਾਂ ਵਿੱਚੋਂ ਇੱਕ ਆਰੋਪੀ ਅੰਮ੍ਰਿਤਸਰ ਦਾ ਅਤੇ ਦੋ ਨੌਜਵਾਨ ਕੁਰਾਲੀ ਦੇ ਵਾਰਡ ਨੰਬਰ ਚੌਦਾਂ ਦੇ ਰਹਿਣ ਵਾਲੇ ਨੇ। ਡੀਐਸਪੀ ਕਰਨ ਸੰਧੂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਹਿਲ ਅਤੇ ਰਵੀ ਕੁਮਾਰ, ਜੋ ਕਿ ਕੁਰਾਲੀ ਦੇ ਵਾਰਡ ਨੰਬਰ ਚੌਦਾਂ ਦੇ ਰਹਿਣ ਵਾਲੇ ਨੇ, ਇਹਨਾਂ ਆਰੋਪੀਆਂ ਨੂੰ ਕਾਬੂ ਕੀਤਾ ਗਿਆ ਹੈ ਅਤੇ ਇਹਨਾਂ ਦਾ ਤੀਸਰਾ ਸਾਥੀ, ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਉਸ ਨੂੰ ਕਾਬੂ ਕੀਤਾ ਗਿਆ ਹੈ। ਕੀ ਕਹਿਣਾ ਹੈ ਡੀਐਸਪੀ ਕਰਨ ਸੰਧੂ ਦਾ ਵੀ ਜੋ ਕਿ ਇਸ ਪੂਰੇ ਮਾਮਲੇ ਬਾਰੇ ਜਾਣਕਾਰੀ ਦੇ ਰਹੇ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਕੱਲ ਮਿਤੀ ਪੱਚੀ ਪੱਚੀ ਜੁਲਾਈ ਨੂੰ ਅ, ਥਾਣਾ ਬਲੌਂਗੀ ਦੇ ਏਰੀਏ 'ਚ ਇੱਕ ਇਨਸੀਡੈਂਟ ਰਿਪੋਰਟ ਹੋਇਆ, ਜਿੱਥੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਸਰਬਜੀਤ ਸਿੰਘ ਦਾ ਜਿਹੜਾ ਨੌਜਵਾਨ, ਉਸ ਦਾ ਅ, ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਸੰਬੰਧੀ ਮੁਕੱਦਮਾ ਨੰਬਰ ਇੱਕ ਸੌ ਚੌਂਹਠ ਬਟਾ ਪੱਚੀ ਥਾਣਾ ਬਲੌਂਗੀ ਦਰਜ ਰਜਿਸਟਰ ਕਰਕੇ ਅਸੀਂ ਜਿਹੜੀ ਤਫਤੀਸ਼ ਆਰੰਭ ਕੀਤੀ ਸੀ।
ਉਸ ਦੇ ਵਿੱਚ ਥਾਣਾ ਬਲੌਂਗੀ ਦੀ team inspector Kulwant Singh S H O Balongi ਦੇ ਅਹ, ਦੀ ਨਿਗਰਾਨੀ 'ਚ ਵੱਖ-ਵੱਖ ਟੀਮਾਂ ਗਠਿਤ ਕਰਕੇ ਜਿਹੜਾ ਇਸ ਕ੍ਰਾਈਮ ਨੂੰ ਡਿਟੈਕਟ ਕਰਨ ਲਈ ਅਸੀਂ ਸੀਸੀਟੀਵੀ ਫੁਟੇਜ ਤੇ ਆਸ-ਪਾਸ ਤੋਂ ਹਿਊਮਨ ਇੰਟੈਲੀਜੈਂਸ ਦੀ ਮਦਦ ਦੇ ਨਾਲ ਜਿਹੜੇ ਤਿੰਨ ਦੋਸ਼ੀ ਸੀ ਇਸ ਵਾਰਦਾਤ 'ਚ ਇਨਵੋਲਵ ਜਿਹੜੇ ਸੀ, ਉਹਨਾਂ ਤਿੰਨਾਂ ਨੂੰ ਕੁਝ ਘੰਟਿਆਂ 'ਚ ਹੀ ਅਸੀਂ ਆਇਡੈਂਟੀਫਾਈ ਕਰ ਲਿਆ ਸੀ, ਜਿਨ੍ਹਾਂ ਦੇ ਨਾਮ ਇੱਕ ਰਵੀ ਤੇ ਇੱਕ ਸਾਹਿਲ ਜੋ ਕਿ ਕੁਰਾਲੀ ਦੇ ਰਹਿਣ ਵਾਲੇ ਨੇ ਤੇ ਇੱਕ ਬਲਰਾਜ ਨਾਮ ਦਾ ਦੋਸ਼ੀ ਜੋ ਪਿੱਛੋਂ ਅੰਮ੍ਰਿਤਸਰ ਦਾ ਰਹਿਣ ਵਾਲਾ। ਇਹਨਾਂ ਤਿੰਨਾਂ ਨੂੰ ਅਸੀਂ ਕੁਝ ਘੰਟਿਆਂ 'ਚ ਹੀ ਜਿਹੜਾ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋਏ ਹਾਂ। ਦੋ ਦੋਸ਼ੀਆਂ ਦੀ ਗ੍ਰਿਫਤਾਰੀ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਕੀਤੀ ਹੈ ਤੇ ਇੱਕ ਦੀ ਕੁਰਾਲੀ ਤੋਂ ਕੀਤੀ ਹੈ। ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਇਹਨਾਂ ਤੋਂ ਹੁਣ ਡੂੰਘਾਈ ਨਾਲ ਫਰਦਰ ਪੁੱਛਗਿੱਛ ਕੀਤੀ ਜਾਏਗੀ ਤੇ ਜਿਹੜਾ ਮਰਡਰ ਵਿੱਚ ਇਹਨਾਂ ਨੇ ਵੈਪਨ ਯੂਜ਼ ਕੀਤਾ, ਉਹ ਰਿਕਵਰ ਕੀਤਾ ਜਾਏਗਾ।
ਬਲੌਂਗੀ ਦੇ ਵਿੱਚ ਇੱਕ ਮੈਡੀਕਲ ਸਟੋਰ ਦੀ ਦੁਕਾਨ ਤੇ ਇਕਤਾਲੀ ਇਕਤਾਲੀ ਸਾਲਾ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਹੈ ਅਤੇ ਚਾਕੂ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਡੀਐਸਪੀ ਕਰਨ ਸੰਧੂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਵੀ ਦਿੱਤੀ ਗਈ ਹੈ ਤੇ ਇਸ ਮਾਮਲੇ ਦੇ ਵਿੱਚ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਵੀ ਕਰ ਲਿੱਤਾ ਗਿਆ ਹੈ, ਜਿਨ੍ਹਾਂ ਵਿੱਚੋਂ ਇੱਕ ਆਰੋਪੀ ਅੰਮ੍ਰਿਤਸਰ ਦਾ ਅਤੇ ਦੋ ਨੌਜਵਾਨ ਕੁਰਾਲੀ ਦੇ ਵਾਰਡ ਨੰਬਰ ਚੌਦਾਂ ਦੇ ਰਹਿਣ ਵਾਲੇ ਨੇ। ਡੀਐਸਪੀ ਕਰਨ ਸੰਧੂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਹਿਲ ਅਤੇ ਰਵੀ ਕੁਮਾਰ ਜੋ ਕਿ ਕੁਰਾਲੀ ਦੇ ਵਾਰਡ ਨੰਬਰ ਚੌਦਾਂ ਦੇ ਰਹਿਣ ਵਾਲੇ ਨੇ, ਇਹਨਾਂ ਆਰੋਪੀਆਂ ਨੂੰ ਕਾਬੂ ਕੀਤਾ ਗਿਆ ਹੈ ਅਤੇ ਇਹਨਾਂ ਦਾ ਤੀਸਰਾ ਸਾਥੀ ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਉਸ ਨੂੰ ਕਾਬੂ ਕੀਤਾ ਗਿਆ ਹੈ। ਕੀ ਕਹਿਣਾ ਹੈ ਡੀਐਸਪੀ ਕਰਨ ਸੰਧੂ ਦਾ ਵੀ ਜੋ ਕਿ ਇਸ ਪੂਰੇ ਮਾਮਲੇ ਬਾਰੇ ਜਾਣਕਾਰੀ ਦੇ ਰਹੇ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਕੱਲ ਮਿਤੀ ਪੱਚੀ ਪੱਚੀ ਜੁਲਾਈ ਨੂੰ ਅ, ਥਾਣਾ ਬਲੌਂਗੀ ਦੇ ਏਰੀਏ 'ਚ ਇੱਕ ਇਨਸੀਡੈਂਟ ਰਿਪੋਰਟ ਹੋਇਆ, ਜਿੱਥੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਸਰਬਜੀਤ ਸਿੰਘ ਦਾ ਜਿਹੜਾ ਨੌਜਵਾਨ, ਉਸ ਦਾ ਅ, ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਸੰਬੰਧੀ ਮੁਕੱਦਮਾ ਨੰਬਰ ਇੱਕ ਸੌ ਚੌਂਹਠ ਬਟਾ ਪੱਚੀ ਥਾਣਾ ਬਲੌਂਗੀ ਦਰਜ ਰਜਿਸਟਰ ਕਰਕੇ ਅਸੀਂ ਜਿਹੜੀ ਤਫਤੀਸ਼ ਆਰੰਭ ਕੀਤੀ ਸੀ। ਉਸ ਦੇ ਵਿੱਚ ਥਾਣਾ ਬਲੌਂਗੀ ਦੀ team inspector Kulwant Singh S H O Balongi ਦੇ ਅਹ, ਦੀ ਨਿਗਰਾਨੀ 'ਚ ਵੱਖ-ਵੱਖ ਟੀਮਾਂ ਗਠਿਤ ਕਰਕੇ ਜਿਹੜਾ ਇਸ ਕ੍ਰਾਈਮ ਨੂੰ ਡਿਟੈਕਟ ਕਰਨ ਲਈ ਅਸੀਂ ਸੀਸੀਟੀਵੀ ਫੁਟੇਜ ਤੇ ਆਸ-ਪਾਸ ਤੋਂ ਹਿਊਮਨ ਇੰਟੈਲੀਜੈਂਸ ਦੀ ਮਦਦ ਦੇ ਨਾਲ ਜਿਹੜੇ ਤਿੰਨ ਦੋਸ਼ੀ ਸੀ ਇਸ ਵਾਰਦਾਤ 'ਚ ਇਨਵੋਲਵ ਜਿਹੜੇ ਸੀ, ਉਹਨਾਂ ਤਿੰਨਾਂ ਨੂੰ ਕੁਝ ਘੰਟਿਆਂ 'ਚ ਹੀ ਅਸੀਂ ਆਇਡੈਂਟੀਫਾਈ ਕਰ ਲਿਆ ਸੀ, ਜਿਨ੍ਹਾਂ ਦੇ ਨਾਮ ਇੱਕ ਰਵੀ ਤੇ ਇੱਕ ਸਾਹਿਲ ਜੋ ਕਿ ਕੁਰਾਲੀ ਦੇ ਰਹਿਣ ਵਾਲੇ ਨੇ ਤੇ ਇੱਕ ਬਲਰਾਜ ਨਾਮ ਦਾ ਦੋਸ਼ੀ ਜੋ ਪਿੱਛੋਂ ਅੰਮ੍ਰਿਤਸਰ ਦਾ ਰਹਿਣ ਵਾਲਾ। ਇਹਨਾਂ ਤਿੰਨਾਂ ਨੂੰ ਅਸੀਂ ਕੁਝ ਘੰਟਿਆਂ 'ਚ ਹੀ ਜਿਹੜਾ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋਏ ਹਾਂ। ਦੋ ਦੋਸ਼ੀਆਂ ਦੀ ਗ੍ਰਿਫਤਾਰੀ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਕੀਤੀ ਹੈ ਤੇ ਇੱਕ ਦੀ ਕੁਰਾਲੀ ਤੋਂ ਕੀਤੀ ਹੈ। ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਇਹਨਾਂ ਤੋਂ ਹੁਣ ਡੂੰਘਾਈ ਨਾਲ ਫਰਦਰ ਪੁੱਛਗਿੱਛ ਕੀਤੀ ਜਾਏਗੀ ਤੇ ਜਿਹੜਾ ਮਰਡਰ ਵਿੱਚ ਇਹਨਾਂ ਨੇ ਵੈਪਨ ਯੂਜ਼ ਕੀਤਾ, ਉਹ ਰਿਕਵਰ ਕੀਤਾ ਜਾਏਗਾ।
ਬਲੌਂਗੀ ਦੇ ਵਿੱਚ ਇੱਕ ਮੈਡੀਕਲ ਸਟੋਰ ਦੀ ਦੁਕਾਨ ਤੇ ਇਕਤਾਲੀ ਇਕਤਾਲੀ ਸਾਲਾ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਹੈ ਅਤੇ ਚਾਕੂ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਡੀਐਸਪੀ ਕਰਨ ਸੰਧੂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਵੀ ਦਿੱਤੀ ਗਈ ਹੈ ਤੇ ਇਸ ਮਾਮਲੇ ਦੇ ਵਿੱਚ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਵੀ ਕਰ ਲਿੱਤਾ ਗਿਆ ਹੈ, ਜਿਨ੍ਹਾਂ ਵਿੱਚੋਂ ਇੱਕ ਆਰੋਪੀ ਅੰਮ੍ਰਿਤਸਰ ਦਾ ਅਤੇ ਦੋ ਨੌਜਵਾਨ ਕੁਰਾਲੀ ਦੇ ਵਾਰਡ ਨੰਬਰ ਚੌਦਾਂ ਦੇ ਰਹਿਣ ਵਾਲੇ ਨੇ। ਡੀਐਸਪੀ ਕਰਨ ਸੰਧੂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਹਿਲ ਅਤੇ ਰਵੀ ਕੁਮਾਰ, ਜੋ ਕਿ ਕੁਰਾਲੀ ਦੇ ਵਾਰਡ ਨੰਬਰ ਚੌਦਾਂ ਦੇ ਰਹਿਣ ਵਾਲੇ ਨੇ, ਇਹਨਾਂ ਆਰੋਪੀਆਂ ਨੂੰ ਕਾਬੂ ਕੀਤਾ ਗਿਆ ਹੈ ਅਤੇ ਇਹਨਾਂ ਦਾ ਤੀਸਰਾ ਸਾਥੀ, ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਉਸ ਨੂੰ ਕਾਬੂ ਕੀਤਾ ਗਿਆ ਹੈ। ਕੀ ਕਹਿਣਾ ਹੈ ਡੀਐਸਪੀ ਕਰਨ ਸੰਧੂ ਦਾ ਵੀ, ਜੋ ਕਿ ਇਸ ਪੂਰੇ ਮਾਮਲੇ ਬਾਰੇ ਜਾਣਕਾਰੀ ਦੇ ਰਹੇ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਕੱਲ ਮਿਤੀ ਪੱਚੀ ਪੱਚੀ ਜੁਲਾਈ ਨੂੰ ਅ, ਥਾਣਾ ਬਲੌਂਗੀ ਦੇ ਏਰੀਏ 'ਚ ਇੱਕ ਇਨਸੀਡੈਂਟ ਰਿਪੋਰਟ ਹੋਇਆ, ਜਿੱਥੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਸਰਬਜੀਤ ਸਿੰਘ ਦਾ ਜਿਹੜਾ ਨੌਜਵਾਨ, ਉਸ ਦਾ ਅ, ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਸੰਬੰਧੀ ਮੁਕੱਦਮਾ ਨੰਬਰ ਇੱਕ ਸੌ ਚੌਂਹਠ ਬਟਾ ਪੱਚੀ ਥਾਣਾ ਬਲੌਂਗੀ ਦਰਜ ਰਜਿਸਟਰ ਕਰਕੇ ਅਸੀਂ ਜਿਹੜੀ ਤਫਤੀਸ਼ ਆਰੰਭ ਕੀਤੀ ਸੀ। ਉਸ ਦੇ ਵਿੱਚ ਥਾਣਾ ਬਲੌਂਗੀ ਦੀ team inspector Kulwant Singh S H O Balongi ਦੇ ਅਹ, ਦੀ ਨਿਗਰਾਨੀ 'ਚ ਵੱਖ-ਵੱਖ ਟੀਮਾਂ ਗਠਿਤ ਕਰਕੇ ਜਿਹੜਾ ਇਸ ਕ੍ਰਾਈਮ ਨੂੰ ਡਿਟੈਕਟ ਕਰਨ ਲਈ ਅਸੀਂ ਸੀਸੀਟੀਵੀ ਫੁਟੇਜ ਤੇ ਆਸ-ਪਾਸ ਤੋਂ ਹਿਊਮਨ ਇੰਟੈਲੀਜੈਂਸ ਦੀ ਮਦਦ ਦੇ ਨਾਲ ਜਿਹੜੇ ਤਿੰਨ ਦੋਸ਼ੀ ਸੀ ਇਸ ਵਾਰਦਾਤ 'ਚ ਇਨਵੋਲਵ ਜਿਹੜੇ ਸੀ, ਉਹਨਾਂ ਤਿੰਨਾਂ ਨੂੰ ਕੁਝ ਘੰਟਿਆਂ 'ਚ ਹੀ ਅਸੀਂ ਆਇਡੈਂਟੀਫਾਈ ਕਰ ਲਿਆ ਸੀ, ਜਿਨ੍ਹਾਂ ਦੇ ਨਾਮ ਇੱਕ ਰਵੀ ਤੇ ਇੱਕ ਸਾਹਿਲ, ਜੋ ਕਿ ਕੁਰਾਲੀ ਦੇ ਰਹਿਣ ਵਾਲੇ ਨੇ, ਤੇ ਇੱਕ ਬਲਰਾਜ ਨਾਮ ਦਾ ਦੋਸ਼ੀ ਜੋ ਪਿੱਛੋਂ ਅੰਮ੍ਰਿਤਸਰ ਦਾ ਰਹਿਣ ਵਾਲਾ। ਇਹਨਾਂ ਤਿੰਨਾਂ ਨੂੰ ਅਸੀਂ ਕੁਝ ਘੰਟਿਆਂ 'ਚ ਜਿਹੜਾ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋਏ ਹਾਂ। ਦੋ ਦੋਸ਼ੀਆਂ ਦੀ ਗ੍ਰਿਫਤਾਰੀ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਕੀਤੀ ਹੈ ਤੇ ਇੱਕ ਦੀ ਕੁਰਾਲੀ ਤੋਂ ਕੀਤੀ ਹੈ। ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਇਹਨਾਂ ਤੋਂ ਹੁਣ ਡੂੰਘਾਈ ਨਾਲ ਫਰਦਰ ਪੁੱਛਗਿੱਛ ਕੀਤੀ ਜਾਏਗੀ ਤੇ ਜਿਹੜਾ ਮਰਡਰ ਵਿੱਚ ਇਹਨਾਂ ਨੇ ਵੈਪਨ ਯੂਜ਼ ਕੀਤਾ, ਉਹ ਰਿਕਵਰ ਕੀਤਾ ਜਾਏਗਾ।
ਬਲੌਂਗੀ ਦੇ ਵਿੱਚ ਇੱਕ ਮੈਡੀਕਲ ਸਟੋਰ ਦੀ ਦੁਕਾਨ ਤੇ ਇਕਤਾਲੀ ਇਕਤਾਲੀ ਸਾਲਾ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਹੈ ਅਤੇ ਚਾਕੂ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਡੀਐਸਪੀ ਕਰਨ ਸੰਧੂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਵੀ ਦਿੱਤੀ ਗਈ ਹੈ ਤੇ ਇਸ ਮਾਮਲੇ ਦੇ ਵਿੱਚ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਵੀ ਕਰ ਲਿੱਤਾ ਗਿਆ ਹੈ, ਜਿਨ੍ਹਾਂ ਵਿੱਚੋਂ ਇੱਕ ਆਰੋਪੀ ਅੰਮ੍ਰਿਤਸਰ ਦਾ ਅਤੇ ਦੋ ਨੌਜਵਾਨ ਕੁਰਾਲੀ ਦੇ ਵਾਰਡ ਨੰਬਰ ਚੌਦਾਂ ਦੇ ਰਹਿਣ ਵਾਲੇ ਨੇ। ਡੀਐਸਪੀ ਕਰਨ ਸੰਧੂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਹਿਲ ਅਤੇ ਰਵੀ ਕੁਮਾਰ, ਜੋ ਕਿ ਕੁਰਾਲੀ ਦੇ ਵਾਰਡ ਨੰਬਰ ਚੌਦਾਂ ਦੇ, ਇਹਨਾਂ ਆਰੋਪੀਆਂ ਨੂੰ ਕਾਬੂ ਕੀਤਾ ਗਿਆ ਹੈ ਅਤੇ ਇਹਨਾਂ ਦਾ ਤੀਸਰਾ ਸਾਥੀ, ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਉਸ ਨੂੰ ਕਾਬੂ ਕੀਤਾ ਗਿਆ ਹੈ। ਕੀ ਕਹਿਣਾ ਹੈ ਡੀਐਸਪੀ ਕਰਨ ਸੰਧੂ ਦਾ ਵੀ, ਜੋ ਕਿ ਇਸ ਪੂਰੇ ਮਾਮਲੇ